ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਆ ਜੀ, ਬਹੁਤ ਸੋਹਣੀ ਇੱਕ ਆਪਾਂ ਤੁਹਾਨੂੰ ਝੋਟੀ ਦਿਖਾਉਣ ਜਾ ਰਹੇ ਆ। ਤੇ ਇਹ ਕੋਠੇ ਹੈ ਜੀ ਮਹਾ ਸਿੰਘ ਵਾਲੇ ਤੇ ਪਿੰਡ ਮਿੱਤਰੋ ਮਹਾਰਾਜ, ਤੇ ਬਾਈ ਭਿੰਦੇ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ, ਭਿੰਦੇ ਬਚਨੇ ਕਾ ਬੱਕਰੀਆਂ ਵਾਲਾ। ਤੇ ਝੋਟੀ ਮਿੱਤਰੋ ਬਹੁਤ ਸੋਹਣੀ, ਕੁੰਡੇ ਸਿੰਗ, ਫੇਸ ਕੁਆਲਿਟੀ ਬਹੁਤ ਚੰਗੀ, ਕੱਦ ਕਾਠ ਵੀ ਮਿੱਤਰੋ ਬਹੁਤ ਚੰਗਾ ਤੇ ਥਣ ਲੇਵੇ ਦੀ ਸਾਫ਼ ਹੈ। ਦੁੱਧ ਵੀ ਬਾਈ ਕਹਿੰਦਾ ਵੀ ਮਾਲਕਾਂ ਦੇ ਦੱਸਣ ਦੇ ਮੁਤਾਬਕ ਬਹੁਤ ਚੰਗਾ ਕੱਢਿਆ ਵਾ। ਝੋਲੀ ਬਹੁਤ ਸੋਹਣੀ ਹੈ ਤੇ ਬਹੁਤ ਸੋਹਣੀ ਮਿੱਤਰੋ ਤਿਆਰ ਹੁੰਦੀ ਜਾ ਰਹੀ ਆ। ਥਣ ਚੰਗਾ ਲੱਗਿਆ, ਚੰਗੀ ਚਵਾਈ ਵਾਲਾ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ, ਉਸ ਤੋਂ ਬਾਅਦ ਇਹਦੀ ਡਿਟੇਲ ਹੋਰ ਵੀ ਆਪਾਂ ਤੁਹਾਡੇ ਨਾਲ ਕਰਾਂਗੇ ਸਾਂਝੀ। ਸੋ ਜਿਹੜੇ ਵੀ ਵੀਰ ਭਰਾ ਆਪਣੇ YouTube channel ਤੇ ਮਿੱਤਰੋ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜਿਹੜੇ Facebook ਤੇ ਵੀਡੀਓ ਦੇਖ ਰਹੇ ਨੇ, ਆਪਣੇ ਪੇਜ ਨੂੰ ਮਿੱਤਰੋ ਫੋਲੋ ਕਰੋ। ਜੇਕਰ ਕੋਈ ਭਰਾ ਵੀਡੀਓ ਬਣਵਾਉਣਾ ਚਾਹੁੰਦਾ ਤਾਂ ਆਪਣਾ ਨੰਬਰ ਹੈ ਜੀ 98724 82124। ਸੋ ਥਣ ਲੇਵੇ ਦੀ ਮਿੱਤਰੋ ਸਾਫ਼ ਹੈ, ਵਜਨ ਚੰਗਾ, ਤੋਰੋ ਜਿੱਤ ਨੂੰ। ਤੇ ਚੰਗੀਆਂ ਝੋਟੀਆਂ ਦੇ ਵਿੱਚੋਂ ਮਿੱਤਰੋ ਆਉਂਦੀ ਹੈ। ਤੇ ਦੂਜੀ ਗੱਲ, ਇਹ ਜਿਹੜੀ ਝੋਟੀ ਆਈ ਵੀ ਆ ਮਿੱਤਰੋ ਗੋਬਿੰਦਪੁਰੇ ਤੋਂ, ਤੇ ਗੋਬਿੰਦਪੁਰੇ ਦੀਆਂ ਜਾਂ ਚੌ ਦੀਆਂ ਮਿੱਤਰੋ ਜਿੰਨੇ ਪਸ਼ੂ ਆ ਬਹੁਤ ਚੰਗੇ ਦੁੱਧ ਵਾਲੇ ਆ ਤੇ ਚੰਗੇ ਪਸ਼ੂ ਨਿਕਲ ਰਹੇ ਨੇ। ਮੋੜ ਲਓ ਜੀ। ਤੋਰ ਵੀ ਮਿੱਤਰੋ ਬਹੁਤ ਸੋਹਣੀ ਆ, ਵਜਨ ਫੁੱਲ ਹੈ ਤੇ ਥਣ ਲੇਵੇ ਦੀ ਮਿੱਤਰੋ ਸਾਫ਼ ਹੈ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਪਸ਼ੂਆਂ ਕੰਨੀ ਤਾਂ ਜਾਣਾ ਹੀ ਹੈ ਹਨਾ। ਤੇ ਥਣਾਂ ਦਾ ਗੈਪ ਤੇ ਥਣਾਂ ਦਾ ਦੂਰੀ ਮਿੱਤਰੋ ਬਹੁਤ ਚੰਗੀ, ਹਜੇ ਮਿੱਤਰੋ ਢਲੀ ਨਹੀਂ। ਮੇਰਾ ਅੰਦਾਜ਼ਾ ਵੀ ਹਫਤਾ 10 ਦਿਨ ਬਾਕੀ ਹੈ ਤੇ ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ ਵੀ ਕਿੰਨੇ ਦਿਨ ਰਹਿੰਦੇ ਨੇ। ਹਾਂਜੀ ਬਾਈ ਭਿੰਦੇ, ਕੀ ਹਾਲ ਚਾਲ ਆ ਜੀ?
ਠੀਕ ਹੈ ਜੀ, ਵਧੀਆ ਜੀ।
ਠੀਕ ਹੈ ਸਿੱਧਾ?
ਹਾਂਜੀ।
ਇਹ ਜਿਹੜੀ ਆਪਾਂ ਹੁਣ ਝੋਟੀ ਦਿਖਾਈ, ਇਹਦਾ ਸੂਆ ਮੇਨ ਕਿਹੜਾ ਉਹ?
ਸੂਆ ਦੂਜਾ ਜੀ।
ਦੂਜਾ।
ਹਾਂਜੀ।
ਕਿੰਨੇ ਕੁ ਦਿਨ ਬਾਕੀ ਆ ਮਾਲਕਾਂ ਦੇ ਦੱਸਣ ਦਾ?
ਇਹਦੇ 25 ਤਰੀਕ ਨੂੰ ਦਿਨ ਪੂਰੇ ਆ ਜੀ।
25 ਨੂੰ?
ਹਾਂਜੀ।
ਮੰਨ ਲਾ ਵੀ 6-7 ਦਿਨ ਤਾਂ ਆਹੀ ਪਏ ਆ ਹਨਾ?
ਹਾਂਜੀ।
ਤੇ ਵੱਧ ਘੱਟ ਵੀ ਲੈ ਸਕਦੀ ਹੈ ਨਾ?
ਵੱਧ ਘੱਟ ਸਮੀ ਹੈ, ਝੋਟੀ ਲੈ ਸਕਦੀ ਹੈ।
ਠੀਕ ਹੈ।
2-4 ਦਿਨ ਵੱਧ।
ਕਿੰਨਾ ਮਾਲਕਾਂ ਨੇ ਦੁੱਧ ਦੱਸਿਆ ਜੀ?
ਮਾਲਕਾਂ ਨੇ 12-13 ਲੀਟਰ ਦੁੱਧ ਚੋਇਆ ਜੀ ਕਹਿੰਦੇ ਪਹਿਲੇ ਸੂਏ।
ਪਹਿਲੇ ਸੂਏ।
ਹਾਂਜੀ।
ਠੀਕ ਹੈ। ਕੋਈ ਟੀਕੇ ਬਾਰੇ ਦੱਸਿਆ ਕੋਈ?
ਨਹੀਂ, ਉਹ ਨਹੀਂ ਆਪਾਂ ਪੁੱਛਿਆ ਜੀ ਐਵੇਂ ਦਾ ਆਪਾਂ ਨਾ।
ਪੁੱਛਿਆ ਨਹੀਂ। ਮੁੱਲ ਫਿਰ ਕੀ ਕਰਤਾ ਜੀ?
ਮੁੱਲ 1.45 ਹੈ, ਮਾਣ ਤਾਣ ਕਰਦੇ ਆ ਜੀ।
ਮਾਣ ਤਾਣ ਹੋਊਗਾ ਉਹਦੇ ਚੋਂ? ਤੇ ਫੋਨ ਨੰਬਰ ਵੀ ਦੱਸ ਦਿਓ ਜੀ।
98546 ਜੀ
98546, ਹਾਂਜੀ,
0 86 00।
08600।
ਹਾਂ,
ਸੋ ਜੇਕਰ ਕਿਸੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਜ਼ਰੂਰ ਕਰਿਓ ਸੰਪਰਕ। ਤੇ ਹਜੇ ਮਿੱਤਰੋ ਇਹਨੇ ਤਿਆਰ ਹੋਣਾ ਤੇ ਹਵਾਨਾ ਹਵੂਨਾ ਮਿੱਤਰੋ ਬਹੁਤ ਸੋਹਣਾ ਬਣਾਇਆ ਵਾ ਤੇ ਬਣਾਉਂਦੀ ਆ ਰਹੀ ਹੈ। ਸੋ ਫੇਰ ਆਪਾਂ ਕਹਿਣਾ ਵੀ ਕੱਲਾ ਕੱਲਾ ਮਿੱਤਰੋ ਥਣ ਹੈ, ਥਣਾਂ ਦਾ ਗੈਪ, ਥਣਾਂ ਦੀ ਦੂਰੀ ਬਹੁਤ ਚੰਗੀ ਹੈ ਤੇ ਠੰਡੀ ਸੀਲ ਵੀ ਮਿੱਤਰੋ ਫੁੱਲ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਮਿੱਤਰੋ ਕਰੋ ਸੰਪਰਕ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੇ ਵੀਡੀਓ ਦੇਖਦੇ ਨੇ। ਤੇ ਇੱਕ ਬਾਈ ਕੋਲੇ ਮਿੱਤਰੋ ਹੋਰ ਵੀ ਮੱਝ ਖੜੀ ਆ ਤੇ ਤੀਜਾ ਸੂਆ।
ਤੀਜਾ ਜੀ।
ਖੋਲਿਓ ਜੀ ਇਹਨੂੰ ਵੀ, ਬਾਹਰ ਕੱਢ ਲਿਓ। ਤਾਜੀ ਸੂਈ ਵੀ ਆ, ਕਿੰਨਾ ਦੁੱਧ ਆ ਇਹਦੀ ਆਪਾਂ ਗੱਲਬਾਤ ਬਾਈ ਦੇ ਨਾਲ ਕਰਦੇ ਆ।
ਸੋ ਕੱਦ ਕਾਠ ਮਿੱਤਰੋ ਇਹਦਾ ਵੀ ਠੀਕ ਹੈ, ਸਿਹਤ ਪੱਖੋਂ ਥੋੜੀ ਜਿਹੀ ਭਾਵੇਂ ਫਿੱਕੀ ਆ, ਪਰ ਹਵਾਨਾ ਮਿੱਤਰੋ ਅਗਾੜੀ ਪਛਾੜੀ ਮਿੱਤਰੋ ਬਹੁਤ ਚੰਗੀ ਆ। ਤੇ ਹਜੇ ਜਿਹੜਾ ਸਾਡਾ ਵੀਡੀਓ ਬਣਾਉਣ ਦਾ ਟਾਈਮ ਆ, ਅਸੀਂ 1:30 2 ਵਜੇ ਵੀਡੀਓ ਬਣਾ ਰਹੇ ਆ। ਮੋੜ ਲੈ ਜੀ। ਤੇ ਚੰਗਾ ਥਣ ਹੈ। ਤੇ ਅਸੀਂ ਮਿੱਤਰੋ ਉਹੀ ਚੀਜ਼ ਦਿਖਾਉਣੇ ਆ, ਕੋਈ ਏਖੜ ਲਾ ਕੇ ਵੀਡੀਓ ਨਹੀਂ ਬਣਾਉਂਦੇ, ਕਿਉਂਕਿ ਆਪਣਾ ਜਿਹੜਾ ਕੰਮ ਹੀ ਨਹੀਂ, ਆਪਾਂ ਕੰਮ ਹੀ ਉਹ ਕਰਨਾ ਵੀ ਜਿਹੜਾ ਕੋਈ ਭਰਾ ਚੱਲ ਕੇ ਆ ਜੇ ਤੇ ਜਿੰਨਾ ਚੀਜ਼ ਆਪਾਂ ਕਹੀਏ ਤੇ ਉਨੀ ਮਿੱਤਰੋ ਨਿਕਲੇ। ਆ ਬੱਚਾ ਕੱਟਾ ਕੱਟੀ ਮਗਰ ਮਿੱਤਰੋ ਕੱਟੀ ਹੈ। ਕਿੰਨੇ ਕੁ ਦਿਨਾਂ ਦੀ ਸੂਈ ਹੈ ਜੀ ਇਹ?
ਸੂਈ ਨੂੰ ਹਫਤਾ ਹੋ ਗਿਆ ਜੀ।
ਹਫਤਾ ਹੋ ਗਿਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਹੋਊਗਾ ਇਸ ਵਾਰ ਸਹੀ?
ਦੁੱਧ 12 ਲੀਟਰ ਚੋਣ ਦਾ ਜੀ, ਚਾਹੇ ਚਾਰ ਡੰਗ ਚੋਲੇ ਅਗਲਾ।
12 ਲੀਟਰ ਚੋਣ ਦਾ, ਭਾਵੇਂ ਚਾਰ ਡੰਗ ਚੋਲੇ, ਠੰਡੀ ਸੀਲ।
ਚੋਣ ਦਾ, ਹਾਂਜੀ। ਚਾਹੇ ਪੰਜ ਚੋਲੇ। ਠੰਡੀ ਸੀਲ ਤੁਹਾਡੇ ਸਾਹਮਣੇ ਹੈ।
ਠੀਕ ਹੈ।
ਹਾਂਜੀ।
ਤੇ ਮੁੱਲ ਫਿਰ ਕੀ ਕਰਤਾ ਜੀ?
ਮੁੱਲ 85,000 ਹੈ ਜੀ।
ਮੁੱਲ 85,000, ਮਾਣ ਤਾਣ ਹੋ ਜੂ ਇਹ 'ਚੋਂ ਵੀ?
ਮਾਣ ਤਾਣ ਕਰਦੇ ਹਾਂ ਜੀ।
ਮੁੱਲ ਮਿੱਤਰੋ 85,000 ਆ, ਮਾਣ ਤਾਣ ਇਹਦੇ ਵਿੱਚੋਂ ਵੀ ਹੋ ਜਾਊਗਾ। ਤੇ ਥਣਲੇ ਵੀ ਦੀ ਸਾਫ ਆ, ਅਗਾੜੀ ਪਛਾੜੀ ਮਿੱਤਰੋ ਬਹੁਤ ਚੰਗੀ ਹੈ,
ਚਵਾਈ ਬਹੁਤ ਚੰਗੀ ਹੈ ਡਾਕਟਰ ਦੀ, ਬਹੁਤ ਪੋਲੀ ਹੈ।
ਬਹੁਤ ਪੋਲੀ ਆ।
ਹਾਂਜੀ।
ਸੋ ਜੇਕਰ ਕਿਸੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਦੋਨੇ ਨਗਾਂ ਦੇ ਵਿੱਚੋਂ ਪਸੰਦ ਕਰ ਸਕਦੇ ਹੋ। ਮਗਰ ਮਿੱਤਰੋ ਕੱਟੀ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ। ਤੇ ਫੋਨ ਨੰਬਰ ਇੱਕ ਵਾਰੀ ਹੋਰ ਦੱਸ ਦਿਓ।
98546 ਜੀ।
98546 08600।
08600। ਹਾਂਜੀ।
ਸੋ ਸਾਰੇ ਵੀਰਾਂ ਦਾ ਧੰਨਵਾਦ।